ਸਤਿ ਸ੍ਰੀ ਅਕਾਲ ਜੀ ਦੋਸਤੋ, ਉਮੀਦ ਹੈ ਤੁਸੀਂ ਸਭ ਵਧੀਆ ਹੋਵੋਗੇ। ਇੱਕ ਮਿੱਤਰ ਨੇ ਫੇਸਬੁੱਕ ਤੇ ਰਿਕੁਐਸਟ ਕੀਤੀ ਕਿ ਬੱਸੀ ਪਠਾਣਾ ਦੇ ਵਿੱਚ ਪੱਪੂ ਕੁਲਚਾ ਕਿੰਗ ਦਾ ਇੱਕ ਬਲੌਗ ਬਣਾਓ ਤੇ ਅੱਜ ਸਪੈਸ਼ਲੀ ਇੱਥੇ ਆਏ ਹਾਂ।
ਅੱਜ ਪਤਾ ਕਰਾਂਗੇ ਕਿ ਪੱਪੂ ਕੁਲਚੇ ਵਾਲੇ ਤੋਂ ਪੱਪੂ ਕੁਲਚਾ ਕਿੰਗ ਕਿਵੇਂ ਬਣਿਆ। ਸੋ ਬਹੁਤ ਨਾਂ ਸੁਣਿਆ ਪੱਪੂ ਕੁਲਚਾ ਕਿੰਗ ਦਾ,
ਬਿਲਕੁਲ ਜੀ, ਅੱਜ ਅੱਜ ਇਨਵੈਸਟੀਗੇਸ਼ਨ ਕਰਦੇ ਹਾਂ
ਅੱਜ ਇਸ ਗੱਲ ਦੀ ਤਹਿ ਤੱਕ ਜਾਇਆ ਜਾਊਗਾ, ਕੁਝ ਗੜਬੜ ਤਾਂ ਨਹੀਂ।
ਵੀ ਕੁਝ ਗੜਬੜ ਤੋਂ ਨਹੀਂ ਅੱਜ।
ਤੁਹਾਡੇ ਬਾਰੇ ਬਹੁਤ ਸੁਣਿਆ ਸੀ ਅੱਜ ਤੱਕ ਕਿ ਬਸੀ ਦੇ ਵਿੱਚ ਇੱਕ ਪੱਪੂ ਕੁਲਚਾ ਕਿੰਗ ਹੈ। ਅਸੀਂ ਅੱਜ ਉਹੀ ਪਤਾ ਕਰਨਾ ਹੈ ਵੀ ਕੋਈ ਗੜਬੜ ਤਾਂ ਨਹੀਂ, ਲੋਕ ਉਂਝੇ ਤਾਂ ਨਹੀਂ ਕਹੀ ਜਾਂਦੇ ਬਿਨਾਂ ਮਤਲਬ ਤੇ। ਹੈ ਹਰਜਿੰਦਰ?
ਬਿਲਕੁਲ ਜੀ, ਇਹ ਬਣਾਓ ਦੋ ਪਨੀਰ ਕੁਲਚਾ ਜੀ।
ਸੋ ਇਹਨਾਂ ਨੇ ਕਿਹਾ ਪਹਿਲਾਂ ਕੁਲਚਾ ਖਾ ਕੇ ਦੇਖੋ ਫੇਰ ਦੱਸਿਓ।
ਇਹ ਉਹ ਸ਼ਖਸ ਹੈ ਜੋ ਕਿ ਪੱਪੂ ਕੁਲਚਿਆਂ ਵਾਲਿਆਂ ਤੋਂ ਅੱਜ ਅਖਵਾਉਂਦਾ ਹੈ ਪੱਪੂ ਕੁਲਚਾ ਕਿੰਗ। ਬੱਸੀ ਸ਼ਹਿਰ ਦੇ ਵਿੱਚ ਆ ਕੇ ਜਾਂ ਨੇੜੇ ਤੇੜੇ ਪਿੰਡਾਂ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ ਕਿ ਪੱਪੂ ਕੁਲਚਾ ਕਿੰਗ ਕੌਣ ਹੈ ਤੇ ਕਿਉਂ ਜਾਣਿਆ ਜਾਂਦਾ ਹੈ ਆਪਣੇ ਕੁਲਚਿਆਂ ਦੇ ਲਈ। ਦੂਰ ਦੂਰ ਤੋਂ ਲੋਕ ਚੱਲ ਕੇ ਆਉਂਦੇ ਨੇ ਇਸ ਕੁਲ।
ਸੋ ਅੱਜ ਇਨਵੈਸਟੀਗੇਸ਼ਨ ਕਰੀ ਜਾਊਗੀ ਕਿ ਦਇਆ ਕੁਛ ਗੜਬੜ ਤਾਂ ਨਹੀਂ ਨਾ। ਚਲੋ
ਹੁਣ ਸ਼ੁਰੂ ਹੁੰਦਾ ਹੈ ਸਾਡਾ ਸਭ ਤੋਂ ਜ਼ਰੂਰੀ ਤੇ ਫੇਵਰਿਟ ਪਾਰਟ, ਖਾਣੇ ਦੀ ਜਾਂਚ ਕਰਨਾ, ਜੋ ਕਿ ਅਸੀਂ ਕਰਦੇ ਹੀ ਰਹਿੰਦੇ ਹਾਂ ਆਲੇ ਦੁਆਲੇ ਘੁੰਮ ਘੁੰਮ ਕੇ।
ਕਰੋ ਭਾਈ, ਆਦਾ ਪਾਓ।
ਸੋ ਮੈਂ ਤੇ ਮੇਰੇ ਨਾਲ ਇੱਕ ਸਾਡਾ ਖਾਣਾ ਐਕਸਪਰਟ ਹਰਜਿੰਦਰ ਸਿੰਘ। ਕੁਲਚਾ ਵਾਕਈ ਬਹੁਤ ਵਧੀਆ ਸੀ ਬਾਈ। ਸੋ ਉਸ ਤੋਂ ਬਾਅਦ ਹੁਣ ਤੁਸੀਂ ਸਪੀਡ ਚੈੱਕ ਕਰਨੀ ਆ ਹਰਜਿੰਦਰ ਦੀ, ਜਦੋਂ ਵੀ ਇਹਨੂੰ ਮੌਕਾ ਮਿਲਦਾ ਹੈ ਤਾਂ ਇਹ ਕਿਸ ਤਰ੍ਹਾਂ ਖਾਣੇ ਨੂੰ ਚੈੱਕ ਕਰਦਾ ਹੈ। ਸੋ ਇਹਦੀ ਖਾਣੇ ਦੀ ਸਪੀਡ ਨੇ ਮੈਨੂੰ ਹੈਰਾਨ ਕਰ ਦਿੱਤਾ। ਮੈਨੂੰ ਤਾਂ ਇਹ ਕੁਲਚਾ ਖਾਣ ਵਾਸਤੇ ਤਿੰਨ ਚਾਰ ਥਾਂ ਬਦਲਣੀਆਂ ਪਈਆਂ, ਪਰ ਕੁਲਚਾ ਖਤਮ ਹੋਣ ਦਾ ਨਾਂ ਹੀ ਨਹੀਂ ਲੈ ਰਿਹਾ ਸੀ। ਕੁਲਚਾ ਬੜਾ ਭਾਰੀ ਸੀ ਤੇ
ਹੋਰ ਮਾਸਟਰ ਜੀ, ਫਿਰ ਕਿੱਦਾਂ ਲੱਗਿਆ ਕੁਲਚਾ?
ਬਹੁਤ ਭਾਰੀ ਲੱਗਿਆ, ਸਵਾਦ ਵੀ ਹੈ, ਇੱਕੋ ਨਹੀਂ ਮੁੱਕਰ ਜਾਂਦਾ।
ਭਾਰੀ ਲੱਗਿਆ ਜੀ? ਜਿੱਦਾਂ ਦੀ ਗੱਲਬਾਤ ਹੋਣੀ ਦੀ ਹੈਗੀ ਹੈ ਜੀ।
ਬਸ ਇੱਕ ਖਾਓ, ਦੂਸਰੇ ਕੁਛ ਖਾਣ ਦੀ ਲੋੜ ਨਹੀਂ। ਇੱਕ ਨੰਬਰ
ਠੀਕ ਹੈ ਜੀ, ਠੀਕ ਹੈ ਜੀ।
ਬੱਚੇ, ਬਜ਼ੁਰਗ ਤੇ ਨੌਜਵਾਨ ਸਭ ਦਾ ਫੇਵਰੇਟ ਹੈ ਪੱਪੂ ਕੁਲਚਾ।
ਲਓ ਜੀ, ਅੱਜ ਫਿਰ ਖਾਣ ਵਾਲਿਆਂ ਨੂੰ ਪੁੱਛਦੇ ਆ ਰਿਵਿਊ ਕੁਲਚੇ ਬਾਰੇ। ਹੋਰ ਬਾਈ ਜੀ, ਕੀ ਹਾਲ ਚਾਲ?
ਵਧੀਆ ਵੀਰੇ।
ਇਹ ਕਿੱਦਾਂ ਲੱਗਿਆ ਤੁਹਾਨੂੰ ਪੱਪੂ ਕੁਲਚਾ ਕਿੰਗ ਦਾ ਕੁਲਚਾ?
ਪੂਰਾ ਇੱਕ ਨੰਬਰ ਲੱਗਿਆ ਵੀਰੇ।
ਤੁਸੀਂ ਆਉਂਦੇ ਰਹਿੰਦੇ ਅਕਸਰ?
ਹਾਂਜੀ, ਆਉਂਦੇ ਰਹਿੰਦੇ ਉਰੇ।
ਬਾਈ, ਤੁਹਾਨੂੰ ਕਿੱਦਾਂ ਲੱਗਿਆ ਜੀ?
ਵਧੀਆ ਲੱਗਿਆ ਜੀ।
ਕਿਹੜਾ ਕੁਲਚਾ ਖਾਂਦੇ ਹੁੰਦੇ ਫਿਰ ਤੁਸੀਂ ਜ਼ਿਆਦਾ?
ਜ਼ਿਆਦਾ ਜੀ ਪਿਆਰ ਪਿਆਰ ਆ ਮੱਖਣ ਤੇ ਉਹ ਪਨੀਰ ਮਿਕਸ ਹੁੰਦਾ ਜੀ ਇਹ 'ਚ।
ਕਿਹੜਾ ਜੀ? ਅੱਛਾ, ਠੀਕ ਹੈ ਜੀ, ਠੀਕ। ਹਾਂਜੀ ਬਾਈ, ਤੁਹਾਨੂੰ ਕਿੱਦਾਂ ਲੱਗਿਆ ਜੀ ਕੁਲਚਾ ਫਿਰ?
ਬਹੁਤ ਵਧੀਆ ਲੱਗਿਆ ਜੀ।
ਤੁਸੀਂ ਕਿਹੜਾ ਖਾਂਦੇ ਹੁੰਦੇ ਜੀ?
ਅ, ਪਨੀਰ ਵਾਲਾ ਜੀ।
ਪਨੀਰ ਵਾਲਾ?
ਹਾਂਜੀ।
ਤੁਸੀਂ ਅਕਸਰ ਆਉਂਦੇ ਰਹਿੰਦੇ ਇੱਥੇ?
ਹਾਂ ਜੀ, ਡੇਲੀ ਆਉਣਾ ਜਾਣਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਜੀ ਬਾਈ ਹੱਥ 'ਚ ਨਿੰਬੂ ਲਈ ਖੜੇ ਆ, ਨਿੰਬੂ ਨਿਚੋੜ ਰਹੇ ਆ। ਬਾਈ, ਕਿੱਦਾਂ ਲੱਗਿਆ ਤੁਹਾਨੂੰ ਕੁਲਚਾ ਜੀ?
ਅਸੀਂ ਤਾਂ ਜੀ ਟੇਸਟ ਕਰਨਾ, ਵੈਸੇ ਸੁਣਿਆ ਬਹੁਤ ਜ਼ਿਆਦਾ ਵਧੀਆ ਹੈ ਤੇ ਮੈਂ ਪਹਿਲਾਂ ਵੀ ਆਇਆ ਸੀ।
ਤੇ ਕਰੋ ਟੇਸਟ ਜੀ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ।
ਟੇਸਟ ਕਰਕੇ ਦੱਸੋ ਫਿਰ, ਇੰਨਾ ਟਾਈਮ ਕਿਆ ਹੋ ਗਿਆ।
ਲਾਜਵਾਬ ਹੈ ਜੀ, ਜਿਹੋ ਜਿਹਾ ਸੁਣਿਆ ਸੀਗਾ ਉਹ ਜਿਹਾ ਪਾਇਆ।
ਅੱਛਾ, ਉਹਦੇ ਨਾਲ ਬਿਹਤਰ ਹੋ ਗਿਆ।
ਤੇ ਬਿਹਤਰ ਹੈ ਜੀ। ਬਾਕੀ ਬਾਈ ਨੇ ਮਟੀਰੀਅਲ ਵੀ ਬਹੁਤ ਵਧੀਆ ਪਾਇਆ ਹੋਇਆ, ਪਨੀਰ ਵਗੈਰਾ ਦਾ ਜਿਵੇਂ ਕੰਜੂਸੀ ਨਹੀਂ ਕਰੀ ਵੀ, ਵਧੀਆ ਢੰਗ ਨਾਲ ਮਟੀਰੀਅਲ ਵੀ ਸਾਫ ਸੁਥਰਾ ਵੀ ਹੈ। ਮੈਂ ਦੇਖ ਰਿਹਾ ਸੀਗਾ ਹੁਣ, ਭੀੜ ਵੀ ਹਮੇਸ਼ਾ ਉਹਨਾਂ ਦੇ ਐਂ ਹੀ ਲੱਗੀ ਰਹਿੰਦੀ ਹੈ ਜੀ।
ਕਿਆ ਬਾਤ। ਸੋ ਪੱਪੂ ਕੁਲਚੇ ਵਾਲਿਆਂ ਤੋਂ ਪੱਪੂ ਕੁਲਚਾ ਕਿੰਗ ਬਣਨ ਦਾ ਸਫ਼ਰ ਅੱਜ ਆਪਾਂ ਪਤਾ ਕਰਾਂਗੇ, ਸ਼ਹਿਰ ਬੱਸੀ ਪਠਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੇ ਅੱਜ ਮਿਲਾਂਗੇ ਜੀ ਆਪਾਂ ਨੂੰ ਪੱਪੂ ਕੁਲਚੇ ਵਾਲੇ, ਮਤਲਬ ਪੱਪੂ ਕੁਲਚਾ ਕਿੰਗ। ਹੋਰ ਸਾਹਿਬ, ਕੀ ਹਾਲ ਚਾਲ ਨੇ?
ਬਾਬਾ ਵਧੀਆ ਸਰ, ਤੁਸੀਂ ਦੱਸੋ, ਠੀਕ ਠਾਕ ਜੀ?
ਤੁਹਾਡੇ ਬਾਰੇ ਬਹੁਤ ਸੁਣਿਆ। ਸੋ ਮੈਨੂੰ ਇੱਕ ਇੱਕ ਗੱਲ ਦੱਸੋ ਛੋਟੀ ਜੀ ਵੀ ਇੱਕ ਕੁਲਚਾ ਕਿੰਗ ਦਾ ਨਾਮ ਸਿਰਫ ਪੱਪੂ ਕੁਲਚੇ ਵਾਲਿਆਂ ਤੋਂ ਕਿਵੇਂ ਬਣਿਆ?
ਹਾਂਜੀ ਹਾਂਜੀ। ਕੁਲਚਾ ਕਿੰਗ ਤਾਂ ਦੇਖੋ ਜੀ, ਜਿਹੜੇ ਆਪਣੇ ਪੰਜਾਬ ਦੇ ਸਾਡੇ ਯੂਥ ਹੈ ਔਰ ਜੱਟ ਜ਼ਿਮੀਂਦਾਰ ਹੈ ਔਰ ਜਿਹੜੇ ਸਿੰਗਰ ਹੈ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਤੇ ਉਹਨਾਂ ਦੇ ਪਿਆਰ ਦਾ ਸਦਕਾ ਹੀ ਹੈ ਜਿਹੜਾ ਪੱਪੂ ਕੁਲਚਾ ਕਿੰਗ ਬਣਿਆ।
ਹੂੰ। ਠੀਕ ਹੈ ਜੀ।
ਹਾਂ ਹਾਂ ਹੂੰ, ਹਾਂ
ਚਲੋ ਆਪਾਂ ਮਾੜਾ ਤੁਹਾਡਾ ਦੇਖੀਏ ਪੂਰਾ ਤਾਮਜਾਮ। ਤੁਹਾਡੀ ਜਿਹੜੀ ਸ਼ੁਰੂਆਤ ਹੋਈ ਸੀਗੀ, ਉਹ ਕਿੱਥੋਂ ਹੋਈ ਸੀਗੀ?
ਹਾਂ। ਦੇਖੋ ਜੀ, ਆਪਾਂ ਸਰਹੰਦ ਰੇੜੀ ਲਾਉਂਦੇ ਸੀ ਰੇਲਵੇ ਰੋਡ ਤੇ।
ਹੂੰ
ਉੱਤੋਂ ਫਿਰ ਰੇਲਵੇ ਰੋਡ ਤੋਂ ਇੱਕ ਸਾਡੇ ਪਟਵਾਰੀ ਸਾਹਿਬ ਸੀ, ਰਾਜਾ ਪਟਵਾਰੀ, ਆਜੋ, ਅਹ ਤੇ ਉਹਨਾਂ ਨੇ ਕਿਹਾ ਕਿ ਤੂੰ ਚੱਲ ਬਈ ਬੱਸੀ ਪਠਾਣਾ, ਤੈਨੂੰ ਸ਼ਹਿਰ ਘੁਮਾ, ਬੱਸੀ ਦਿਖਾ ਕੇ ਲਿਆਉਂਦਾ।
ਹੂੰ ਹਾਂਜੀ।
ਉਹਨਾਂ ਨੇ ਲਿਆ ਕੇ ਉਹ ਬੱਸੀ ਪਠਾਣਾ ਆਪਾਂ ਨੂੰ ਸ਼ਿਫਟ ਕਰਤਾ, ਆਪਾਂ ਰੇੜੀ ਲਾਣੀ ਸ਼ੁਰੂ ਕਰ।
ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ?
ਉਨਾਨਵੇਂ ਦਾ ਆਇਆ ਹੋਇਆ ਮੈਂ, ਅਠਾਸੀ ਦੌਰ ਤੋਂ ਆਪਾਂ ਉੱਥੇ ਸਰਹੰਦ ਲਾਉਂਦੇ ਸੀ ਰੇੜੀ।
ਸਿਰਫ ਕੁਲਚੇ ਦੇ ਸਿਰ ਤੇ ਚੱਲ ਰਿਹਾ ਕੰਮ?
ਹਾਂ ਹਾਂ, ਕੁਲਚਾ ਬਸ ਕੁਲਚਾ।
ਤੇ ਐਸੀ ਖਾਸ ਗੱਲ ਕਿਆ ਤੁਹਾਡੇ ਕੁਲਚੇ 'ਚ?
ਇਹ ਤਾਂ ਜੀ ਦੇਖੋ, ਮੈਂ ਕਹਿਣਾ ਤਾਂ ਮਾੜੀ ਗੱਲ ਹੈ, ਚੰਗਾ ਨਹੀਂ ਲੱਗਦਾ, ਕਸਟਮਰ ਹੀ ਦੱਸਦੇ ਨੇ ਤਾਂ ਜ਼ਿਆਦਾ ਵਧੀਆ, ਕਸਟਮਰ ਨੂੰ ਪਤਾ ਹੈ।
ਨਹੀਂ, ਉਹਨਾਂ ਨੂੰ ਆਪਾਂ ਜ਼ਰੂਰ ਪੁੱਛਾਂਗੇ।
ਹਾਂ।
ਤੁਸੀਂ ਐਸੀ ਕਿਆ ਚੀਜ਼ ਪਾਉਂਦੇ ਹੋ ਵਿੱਚ ਜਿਹੜੀ ਕਿ ਇੱਕ ਆਮ ਕੁਲਚੇ ਨੂੰ ਖਾਸ ਕੁਲਚਾ ਬਣਾ ਦਿੰਦੀ ਹੈ?
ਇੱਕ ਨਾ ਪਤਾ ਕਿਆ ਹੈ, ਸਮਾਨ, ਮਾਲ, ਕੁਆਲਿਟੀ, ਧਨੀਆ ਹੋ ਗਿਆ, ਪਿਆਜ਼ ਹੈ।
ਕਹਿੰਦੇ ਵੀ ਸਾਰਾ ਸਾਲ ਤੁਹਾਡੇ ਕੋਲ ਹਰਾ ਧਨੀਆ ਮਿਲਦਾ।
ਸਾਰਾ ਸਾਲ, ਚਾਹੇ ਪੰਜ ਸੌ ਹੋਵੇ, ਛੇ ਸੌ ਹੋਵੇ, ਧਨੀਆ ਮਿਲਣਾ ਹੀ ਮਿਲਣਾ ਹੈ।
ਅੱਛਾ, ਠੀਕ ਹੈ ਜੀ।
ਹਾਂ।
ਸੋ ਤੇ ਇੱਕ ਤੁਹਾਡੇ ਪਨੀਰ ਦੀ ਵੀ ਮੈਂ ਬਹੁਤ ਪ੍ਰਸ਼ੰਸਾ ਸੁਣੀ ਹੈ, ਤੇ ਪਨੀਰ 'ਚ ਕਿਆ ਖਾਸ ਗੱਲ ਹੈ ਤੁਹਾਡੇ?
ਪਨੀਰ ਨਾ ਇੱਕ ਇੱਕ ਅਸੀਂ ਇੱਕੋ ਇੱਕ ਬੰਦੇ ਤੋਂ ਲੈਂਦੇ ਹਾਂ, ਵਧੀਆ ਕੁਆਲਿਟੀ ਦਾ ਪਨੀਰ ਦਿੰਦਾ ਉਹ। ਹਲਕਾ ਮਾਲ, ਅਸੀਂ ਹਲਕਾ ਸਮਾਨ ਨਹੀਂ ਰੱਖਦੇ ਕੋਈ। ਤੁਸੀਂ ਕਹੋਗੇ ਬਟਰ ਹੈ, ਬਟਰ ਅਸੀਂ ਅਮੂਲ ਦਾ ਯੂਜ਼ ਕਰਦੇ ਹਾਂ ਔਰ ਸਾਡੇ ਕੋਲ ਕਸ ਕੇ ਬਟਰ ਆਉਂਦਾ।
ਠੀਕ ਹੈ, ਠੀਕ ਹੈ।
ਹਾਂ, ਕਸ ਕੇ ਬਟਰ ਆਉਂਦਾ।
ਤੁਹਾਡੀ ਜਿਹੜੀ ਸ਼ੁਰੂਆਤ ਸੀ ਉਹ ਰੇਹੜੀ ਤੋਂ ਹੋਈ ਸੀਗੀ?
ਰੇੜੀ ਉਹ ਲਾਉਂਦੇ, ਹੁਣ ਵੀ ਰੇੜੀ ਲੱਗੀ ਹੋਈ ਹੈ, ਤੁਸੀਂ ਦੇਖ ਲਓ।
ਅੱਛਾ, ਉਹ ਸਾਹਮਣੇ ਲੱਗੀ ਹੋਈ ਹੈ ਰੇਹੜੀ।
ਲੱਗੀ ਹੋਈ ਹੈ, ਤੀਹ ਸਾਲ ਪੁਰਾਣੀ ਰੇੜੀ ਆ ਉਹ।
ਤੇ ਅੱਜ ਜੋ ਇਹ ਸ਼ਾਪ ਹੈ ਤੁਹਾਡੀ ਆਪਣੀ ਹੈ?
ਹਾਂ ਹਾਂ।
ਮਤਲਬ ਇਹ ਸਾਰੀ ਜਿਹੜੀ ਸ਼ਾਪ ਜਿਹੜੀ ਤੁਸੀਂ ਖਰੀਦੀ ਹੈ, ਉਹ ਰੇਹੜੀ ਦੇ ਸਿਰ ਤੇ ਹੀ ਹੈ?
ਹਾਂਜੀ। ਹਾਂ ਹਾਂ, ਰੇੜੀ ਸੁੱਕੀ।
ਅੱਜ ਜਦੋਂ ਤੁਹਾਨੂੰ ਲੋਕ ਪੱਪੂ ਕੁਲਚਾ ਕਿੰਗ ਕਹਿੰਦੇ ਆ, ਤੁਸੀਂ ਇਸ ਦਾ ਸਭ ਤੋਂ ਬੜਾ ਕ੍ਰੈਡਿਟ ਕਿਸ ਚੀਜ਼ ਨੂੰ ਦਿੰਦੇ ਹੋ?
ਹਾਂਜੀ ਹਾਂਜੀ।
ਵੈਸੇ ਸਭ ਤੋਂ ਬੜਾ ਕ੍ਰੈਡਿਟ ਤਾਂ ਅਸੀਂ ਆਪਣੇ ਕਸਟਮਰਾਂ ਨੂੰ ਦਿੰਦੇ, ਇਹਨਾਂ ਦੇ ਸਦਕੇ ਹੀ ਤਾਂ ਅਸੀਂ ਕੁਲਚਾ ਕਿੰਗ ਬਣੇ ਆ।
ਅੱਛਾ ਜੀ।
ਇਹਨਾਂ ਦਾ ਪਿਆਰ ਹੈ। ਅੱਜ ਵੀ ਜਵਾਨ ਖੜੇ ਅਸੀਂ ਇਹਨਾਂ ਦੇ ਪਿਆਰ ਕਰਕੇ ਤਾਂ ਜਵਾਨ ਖੜੇ ਆ।
ਤੇ ਤੁਹਾਡੇ ਪਰਿਵਾਰ 'ਚ ਕਿੰਨੇ ਬੰਦੇ ਆ ਕੁੱਲ ਮੈਂਬਰ?
ਮੈਂਬਰ ਅਸੀਂ ਪੰਜ ਜੀ ਆ।
ਠੀਕ ਹੈ।
ਹਾਂ।
ਤੇ ਸਾਰੇ ਦੇ ਸਾਰੇ ਬਿਜ਼ਨਸ ਵਿੱਚ ਆ?
ਹਾਂ ਹਾਂ ਤਿੰਨ ਬੇਟੇ ਆ, ਪੜ੍ਹਦੇ ਆ ਬੱਚੇ, ਪੜ੍ਹਦੇ ਆ ਬੱਚੇ, ਪੜ੍ਹਦੇ ਆ। ਬਾਕੀ ਆਪਣੇ ਪਰਿਵਾਰ ਦੇ ਬੱਚੇ ਉਰੇ ਕੰਮ ਕਰਦੇ ਆ, ਉਹ ਵੀ ਆਪਣੇ ਪਰਿਵਾਰ ਦੇ ਆਪਣੇ ਹੀ ਆ।
ਸੋ ਜਿਵੇਂ ਅੱਜ ਕੱਲ ਨੌਜਵਾਨ ਬਾਹਰ ਨੂੰ ਭੱਜ ਰਹੇ ਆ ਬਹੁਤ ਜ਼ਿਆਦਾ, ਜਿੱਦਾਂ ਤੁਸੀਂ ਐਡਾ ਬੜਾ ਕੰਮ ਸ਼ੁਰੂ ਕੀਤਾ ਹੈ ਛੋਟੇ ਕੰਮ ਤੋਂ, ਕਿਆ ਅੱਜ ਦੇ ਨੌਜਵਾਨ ਵੀ ਐਦਾਂ ਦਾ ਕੰਮ ਸ਼ੁਰੂ ਕਰ ਸਕਦੇ ਆ ਕੁਝ ਤੁਹਾਡੇ ਹਿਸਾਬ ਨਾਲ?
ਹੂੰ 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 ਮੇਰੀ ਗੱਲ ਸੁਣੋ ਸਰ, ਅਹ ਆ ਲੈ, ਮੇਰੀ ਗੱਲ ਸੁਣੋ, ਕੰਮ ਤਾਂ ਕਰ ਸਕਦੇ ਆ, ਪਰ ਪਤਾ ਕੀ ਹੈ, ਦੇਖੋ ਬਾਹਰ ਜਾ ਕੇ ਬੰਦੇ ਨੂੰ ਜ਼ੀਰੋ ਤੋਂ ਉੱਠਣਾ ਪੈਂਦਾ। ਉੱਥੇ ਉਰੇ ਜੇਕਰ ਮੰਨ ਲਓ ਕਿਸੇ ਕੋਲ ਵੱਡਾ ਪ- ਪ- ਕਾਰੋਬਾਰ ਹੈ, ਉਹ ਛੱਡ ਕੇ ਜਾਂਦਾ ਹੈ, ਉੱਥੇ ਜ਼ੀਰੋ ਤੋਂ ਕੰਮ ਕਰੂਗਾ ਉਹ।
ਹੂੰ, ਠੀਕ ਹੈ।
ਹੁਣ ਕਰਿਆ ਕਰਾਇਆ ਛੱਡ ਕੇ ਜਾਈਏ ਤਾਂ ਅਸੀਂ ਕਦੇ ਉੱਠਾਂ? ਸਾਡਾ ਬਣਿਆ ਬਣਾਇਆ ਜੀ ਤਾਂ ਯਾਰ ਲੱਖ ਕਮਾ ਲਓ, ਦਸ ਹਜ਼ਾਰ ਕਮਾ ਲਓ, ਵੀਹ ਹਜ਼ਾਰ ਕਮਾ ਲਓ, ਬੰਦੇ ਨੇ ਦੋ ਰੋਟੀਆਂ ਖਾਣੀ ਹੁੰਦੀ ਹੈ, ਉਹਦਾ ਨਜ਼ਾਰਾ ਲਓ ਆਪਣੀ ਜ਼ਿੰਦਗੀ ਦਾ, ਕੁਛ ਨਹੀਂ ਆ।
ਸਹੀ ਗੱਲ ਹੈ, ਸਹੀ ਗੱਲ ਹੈ। ਇਹਨਾਂ ਦੀ ਇੱਕ ਮੈਂ ਬੜੀ ਖਾਸ ਗੱਲ ਦੇਖੀ ਹੈ, ਇਹਨਾਂ ਕੋਲ ਹਰ ਗੱਲ ਦਾ ਜਵਾਬ ਹੈ ਤੇ ਹਰੇਕ ਗੱਲ ਨੂੰ ਇਹ ਮਜ਼ਾਕੀਆ ਤੌਰ ਤੇ ਤੁਹਾਨੂੰ ਸਮਝਾਉਂਦੇ ਆ ਤੇ ਸਮਝਾ ਵੀ ਦਿੰਦੇ ਆ। ਸੋ ਇਹ ਫਨ ਕਿੱਥੋਂ ਸਿੱਖਿਆ ਤੁਸੀਂ?
ਇਹ ਸਭ ਤੁਹਾਡੇ ਵਰਗੇ ਭਾਈ ਆ।
ਅੱਛਾ ਜੀ।
ਹਾਂ, ਕਿਸੇ ਬੰਦੇ ਦੇ ਵੱਸ 'ਚ ਨਹੀਂ ਹੁੰਦੀ ਇਹ ਗੱਲ ਕਿ ਮੈਂ ਇਹ ਕਰਨਾ, ਉਹ ਕਰਨਾ। ਇਹ ਸਭ ਨਾ ਉਸ ਪ੍ਰਮਾਤਮਾ ਦੇ ਭੋਲੇਨਾਥ ਬੈਠਾ, ਸ੍ਰਿਸ਼ਟੀ ਦਾ ਮਾਲਕ ਹੈ, ਉਹ ਭੋਲੇ ਸ਼ੰਕਰ ਹੀ ਆਪਣਾ ਕੰਮ ਚਲਾ ਰਿਹਾ, ਉਹ ਕਰਨ ਕਰਦਾ, ਲੈ ਵੀ ਤੈਨੂੰ ਇੱਥੇ ਛੱਡ ਅਮੂਲ ਦਾ।
ਸੋ ਜੀ ਇਹ ਸੀ ਸਾਡੇ ਨਾਲ ਪੱਪੂ ਕੁਲਚਾ ਕਿੰਗ। ਅੱਜ ਬੱਸੀ ਸ਼ਹਿਰ ਦਾ ਨਾਂ ਜਦੋਂ ਲਿਆ ਜਾਂਦਾ ਤਾਂ ਇਹਨਾਂ ਦਾ ਨਾਂ ਜ਼ਰੂਰ ਲਿਆ ਜਾਂਦਾ। ਸੋ ਅੱਜ ਕਹਿੰਦੇ ਵੀ ਕਰਨ ਕਰਾਉਣ ਵਾਲਾ ਤਾਂ ਸਾਰਾ ਪਰਮਾਤਮਾ ਹੀ ਹੈ, ਅਸੀਂ ਤਾਂ ਸਿਰਫ ਇੱਕ ਹੁਕਮ ਪੁਗਾ ਰਹੇ ਹਾਂ।
ਬਸ।
ਸੋ ਜੀ ਤੁਸੀਂ ਕਦੇ ਵੀ ਫਤਿਹਗੜ੍ਹ ਸਾਹਿਬ ਤੋਂ ਜਦੋਂ ਮੋਰਿੰਡੇ ਵੱਲ ਲੰਘੋ ਤਾਂ ਬੱਸੀ ਸ਼ਹਿਰ ਦੇ ਵਿੱਚ ਔਨ ਰੋਡ ਏ ਪੱਪੂ ਕੁਲਚਾ ਕਿੰਗ ਦੀ ਸ਼ਾਪ ਹੈ। ਸੋ ਇੱਕ ਵਾਰ ਦਰਸ਼ਨ ਜ਼ਰੂਰ ਦੇਣਾ, ਬਹੁਤ ਵਧੀਆ ਇਹਨਾਂ ਦੀ ਸੇਵਾ ਹੈ ਤੇ ਬਹੁਤ ਵਧੀਆ ਇਹ ਕੰਮ ਕਰਦੇ ਆ। ਸੋ ਅੱਜ ਤੁਹਾਡੇ ਨਾਲ ਤੁਹਾਡੇ ਮਾਸਟਰ ਜੀ ਮੋਰਿੰਡੇ ਵਾਲੇ। ਸੋ ਮਿਲਦੇ ਹਾਂ ਕਿਸੇ ਫਿਰ ਹੋਰ ਮੁੱਦੇ ਤੇ।